ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਰਦਾਰ Partap Singh Bajwa ਜੀ, ਜਿਹੜੇ ਕਿ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ ਜੋ ਖੇਤੀ ਦੇ ਨਾਲ ਸੰਬੰਧਿਤ ਬਿੱਲ ਪਾਸ ਹੋਏ ਨੇ ਤੇ ਨਾਲ ਦੀ ਨਾਲ ਹੁਣ ਇੱਕ ਹੋਰ ਨਵੀਂ ਗੱਲ ਜੁੜ ਗਈ ਕਿ ਜੰਮੂ-ਕਸ਼ਮੀਰ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਮਾਨਤਾ ਨਾ ਦੇਣ ਦਾ ਬਿੱਲ ਆ ਜਿਹੜਾ ਉਹ ਵੀ ਰਾਜ ਸਭਾ ਦੇ ਵਿੱਚ ਪਾਸ ਪਾਸ ਹੋ ਗਿਆ। ਸੋ ਮੈਂ ਜਗਦੀਸ਼ ਗਰੇਵਾਲ ਔਰ ਸਾਜਨਦੀਪ ਅੱਜ ਦਾ ਪ੍ਰੋਗਰਾਮ ਲੈ ਕੇ ਤੁਹਾਡੇ ਹਿੱਸੇ ਵਿੱਚ ਹਾਜ਼ਰ ਹਾਂ। ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਅਸੀਂ ਪ੍ਰੋਗਰਾਮ ਪੇਸ਼ ਕਰਦੇ ਹਾਂ। ਵੀਹ ਸਾਲ ਤੋਂ ਇਸ ਫ੍ਰੀਕੁਐਂਸੀ ਦੇ ਉੱਤੇ ਤੁਹਾਡੇ ਨਾਲ ਜੁੜੇ ਹੋਏ ਹਾਂ ਤੇ ਸਾਡਾ ਰੋਜ਼ਾਨਾ ਛਪਦਾ ਪੰਜਾਬੀ ਦਾ ਅਖਬਾਰ ਕੈਨੇਡੀਅਨ ਪੰਜਾਬੀ ਪੋਸਟ, ਉਹ ਵੀ ਤੁਹਾਡੀ ਸੇਵਾ ਵਿੱਚ ਐਵਰੀ ਡੇ ਚਾਰ ਦਿਨ ਪੰਜ ਦਿਨ ਉਸ ਦੀ ਤੁਸੀਂ ਈ ਪੇਪਰ ਪੜ੍ਹਦੇ ਹੋ ਤੇ ਇੱਕ ਦਿਨ ਤੁਹਾਡੇ ਲਈ ਕੋਵਿਡ ਉੱਨੀ ਕਰਕੇ ਸਿਰਫ ਇੱਕ ਦਿਨ ਹੁਣ ਪ੍ਰਿੰਟ ਐਡੀਸ਼ਨ ਆ ਜਿਹੜਾ ਉਹ ਕੱਢਿਆ ਜਾਂਦਾ ਹੈ। ਬਾਜਵਾ ਸਾਹਿਬ, ਸਵਾਗਤ ਹੈ ਪ੍ਰੋਗਰਾਮ Khabarsar ਦੇ ਵਿੱਚ।
Thank you Grewal ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੇ ਸਾਰੇ ਹੀ ਤੁਹਾਡੇ ਸੁਣਨ ਵਾਲਿਆਂ ਨੂੰ ਬਹੁਤ ਪਿਆਰ ਭਰੀ ਮੇਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਣੇ ਇਸ ਬਿਜੀ ਸਕੇਜੂਲ ਦੇ ਵਿੱਚੋਂ ਥੋੜ੍ਹਾ ਜਿਹਾ ਸਮਾਂ ਕੱਢਿਆ ਅੱਜ ਸਾਡੇ ਟੋਰਾਂਟੋ ਦੇ ਲਿਸਨਰਸ ਦੇ ਨਾਲ ਇਹ ਸਾਂਝ ਪਾਉਣ ਦੇ ਲਈ ਜੋ ਇਸ ਸਮੇਂ ਭਾਰਤ ਦੇ ਵਿੱਚ ਹੋ ਰਿਹਾ, ਜੋ ਇਸ ਸਮੇਂ ਪੰਜਾਬ ਦੇ ਵਿੱਚ ਹੋ ਰਿਹਾ ਤੇ ਇਹ ਖਾਸ ਤੌਰ ਦੇ ਉੱਤੇ ਕਹਿ ਲਈਏ ਕਿ ਜੋ ਇਸ ਸਮੇਂ ਰਾਜ ਸਭਾ ਦੇ ਵਿੱਚ ਹੋ ਰਿਹਾ। ਸੋ ਤੁਹਾਡੀ ਜ਼ੁਬਾਨੀ ਮੈਂ ਸੁਣਨਾ ਚਾਹਾਂਗਾ ਕਿ ਰਾਜ ਸਭਾ ਦੇ ਵਿੱਚ ਜੋ ਕੁਝ ਹੋਇਆ ਉਸ ਨੂੰ ਤੁਸੀਂ ਕਿਸ ਤਰ੍ਹਾਂ ਵਿਖਿਆਨ ਕਰਦੇ ਹੋ?
ਅੱਛਾ, ਦੇਖੋ ਗਰੇਵਾਲ ਸਾਹਿਬ, ਮੈਂ ਤਾਂ ਸਮਝਦਾ ਕਿ ਬਹੁਤ ਡੈਮੋਕ੍ਰੇਸੀ ਦਾ ਕਾਣ ਹੋਇਆ ਉੱਧਰ।
ਹੂੰ ਹੂੰ
ਦੇਖੋ, ਹਿੰਦੁਸਤਾਨ ਦੀ ਜੋ ਮਰਜ਼ੀ ਗੱਲ ਕਰ ਲਈਏ, ਭਾਵੇਂ ਅਸੀਂ ਨਵੀਂ ਡੈਮੋਕ੍ਰੇਸੀ ਆ, but we are the largest democracy of the world. But ਇਹ ਬਦਕਿਸਮਤੀ ਨਾਲ ਜਿਹੜੇ ਕਾਇਦੇ ਕਾਨੂੰਨ, ਇਹ ਨਹੀਂ ਕਿ ਪਹਿਲੇ ਨਹੀਂ ਭੰਗ ਹੋਏ ਹੋਣਗੇ, ਬਟ ਕਦੀ ਇਸ ਕਿਸਮ ਦਾ ਕੰਮ ਹੈ ਉਦੋਂ ਸਾਨੂੰ ਕਿ ਜਿਸ ਤਰ੍ਹਾਂ ਅਸੀਂ ਕਿਸੇ ਮਿਊਨਿਸਪਲ ਕਮੇਟੀ ਦੀ ਮੀਟਿੰਗ 'ਚ ਬੈਠੇ ਹੁੰਦੇ ਆ, ਹਿੰਦੁਸਤਾਨ ਦਾ ਜਿਹੜਾ ਹਾਊਸ ਆਫ the elders, ਉਹਦੇ ਵਿੱਚ ਨਹੀਂ ਅਸੀਂ ਬੈਠੇ।
ਹੂੰ ਹੂੰ
ਐਂਡ ਉਹਦੇ ਵਿੱਚ ਸਾਫ਼ ਤੌਰ ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਡਿਪਟੀ ਚੇਅਰਮੈਨ ਸੀ ਸਾਡੇ,
ਹੂੰ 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 ਹੂੰ
ਜਿਹੜਾ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਗਵਰਨ ਕਰਦੀ ਨੇ, ਜਿਹੜੇ ਉਹਨਾਂ ਦੇ ਬੇਸਿਕਲੀ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਜਿਨ੍ਹਾਂ ਦੀ ਡਿਊਟੀ ਹੁੰਦੀ ਹੈ, ਜਾਂ ਤੇ ਹੁੰਦੀ ਹੈ ਉਹ ਤੁਹਾਨੂੰ ਪਤਾ ਹੈ ਜਿਹੜੇ ਚੇਅਰਮੈਨ ਨੇ ਕਿਹਾ, chairman is the vice president of India, ਉਹਨਾਂ ਤੋਂ ਥੱਲੇ ਜਿਹੜੇ ਉਹ ਬਹੁਤ ਵੱਡੀ ਪੋਜੀਸ਼ਨ 'ਚ ਹੁੰਦੇ ਨੇ, but his role was partisan.
ਹੂੰ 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 ਹੂੰ
ਉਹ ਉਸ ਦਿਨ ਇੱਕ ਅੰਪਾਇਰ ਜਾਂ ਰੈਫਰੀ ਦਾ ਰੋਲ ਨਹੀਂ ਸੀ ਕਰ ਰਹੇ, ਉਦੋਂ ਉਹ ਭਾਜਪਾ ਸਰਕਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਉਹਦਾ ਕਾਰਨ ਇਹ ਸੀ ਕਿ ਕਿਸਾਨਾਂ ਦੀ ਲਾਈਫ ਲਾਈਨ ਦਾ ਬਿੱਲ, ਪੰਜਾਬ ਦੀ ਜਿਹੜੀ ਲਾਈਫ ਲਾਈਨ ਹੈ, ਸਾਡੇ ਆਉਣ ਵਾਲੇ ਜਿਹੜੇ ਬੱਚੇ ਨੇ, ਸਾਡਾ ਆਉਣ ਵਾਲਾ ਜਿਹੜਾ ਭਵਿੱਖ ਹੈ, ਉਹਨਾਂ ਨੂੰ ਬਚਾਉਣ ਦੀ ਅਸੀਂ ਲੜਾਈ ਲੜ ਰਹੇ ਸੀ।
ਹੂੰ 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 ਹੂੰ
ਉਦਣ ਸਾਡੀ ਬਦਕਿਸਮਤੀ ਸਮਝ ਲਓ ਜਾਂ ਖੁਸ਼ਕਿਸਮਤੀ ਸਮਝ ਲਓ ਕਿ ਕਾਂਗਰਸ ਤੇ ਆਪੋਜੀਸ਼ਨ ਪਾਰਟੀਆਂ ਜਿਹੜੀ ਮੁਖਾਲਫਤ ਕਰ ਰਹੀਆਂ ਸੀ ਇਹ ਆਰਡੀਨੈਂਸਸ ਤੇ ਬਿੱਲ 'ਚ ਨਾ ਤਬਦੀਲ ਹੋਣ, ਇਹ ਕਾਨੂੰਨ ਨਾ ਬਣ ਸਕੇ, ਇਹ ਜਿਹੜਾ ਪੰਜਾਬ ਮਾਰੂ, ਹਰਿਆਣਾ ਮਾਰੂ, ਕਿਸਾਨ ਮਾਰੂ ਬਿੱਲ ਹੈ।
ਹੂੰ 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 ਹੂੰ
ਤੇ ਉਦੋਂ ਹੋਇਆ ਕੀ ਕਿ ਨੰਬਰ ਬੀਜੇਪੀ ਕੋਲ ਹਾਊਸ ਘੱਟ ਸੀ, ਜਦੋਂ ਕਾਂਗਰਸ ਨੇ ਮਹਿਸੂਸ ਕੀਤਾ ਕਿ ਇਹਨਾਂ ਕੋਲ ਨੰਬਰ ਘੱਟ ਹੈ, ਅਸੀਂ ਉਸੇ ਟਾਈਮ ਰੌਲਾ ਪਾਇਆ ਕਿ ਅਸੀਂ ਬਿੱਲ ਨਹੀਂ ਪਾਸ ਹੋਣ ਦੇਣੇ।
ਹੂੰ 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 ਹੂੰ
ਇਹ ਅਸੀਂ ਕਿਹਾ ਇੱਥੇ ਡਿਵੀਜ਼ਨ ਕਰੋ। ਡਿਵੀਜ਼ਨ ਦਾ ਮਤਲਬ ਹੁੰਦਾ ਕਿ VOTING ਕਰਾਓ ਇਹਦੇ।
ਜੀ ਜੀ
ਤੁਹਾਨੂੰ ਪਤਾ ਹੋਏਗਾ ਕਿ ਤੁਹਾਡੀ ਕੈਨੇਡੀਅਨ ਪਾਰਲੀਮੈਂਟ 'ਚ ਵੀ ਜਾਂ ਅਮਰੀਕਨ ਸੈਨੇਟ 'ਚ ਵੀ ਉੱਥੇ ਵਾਚ ਐਂਡ ਵਾਰਡ ਸਟਾਫ ਹੁੰਦਾ।
ਹੂੰ ਹੂੰ
ਇਸ ਤਰ੍ਹਾਂ ਹੀ ਸਾਡੇ ਲੋਕ ਸਭਾ ਤੇ ਰਾਜ ਸਭਾ 'ਚ ਵੀ ਹੁੰਦਾ।
ਹੂੰ ਹੂੰ
ਵਾਚ ਐਂਡ ਵਾਰਡ ਸਟਾਫ ਨਜ਼ਰ ਰੱਖਦਾ ਹੈ ਕਿ ਦੋਨੋਂ ਸਾਈਡ ਤੇ ਕਿੰਨੇ ਐਮਪੀ ਬੈਠੇ ਨੇ।
ਹੂੰ ਹੂੰ
ਉਹਨਾਂ ਨੇ ਮੈਨੂੰ ਲੱਗਦਾ ਇਹਨਾਂ ਦੇ ਇਹਨਾਂ ਦੇ ਆਫਿਸ ਨੂੰ ਇਤਲਾਹ ਦੇ ਦਿੱਤੀ ਕਿ ਪ੍ਰੈਜ਼ੈਂਟਲੀ ਜੇ ਕਾਊਂਟਿੰਗ ਹੋਈ ਜਾਂ VOTING ਹੋਈ ਤੇ ਸਰਕਾਰ ਦੇ ਬਿੱਲ ਡਿਫੀਟ ਹੋ ਜਾਣੇ ਨੇ, ਕਿਉਂਕਿ ਗਿਣਤੀ ਹਮੇਸ਼ਾ ਜਿਹੜੀ ਵੇਖੋ, ਅਦਰਵਾਈਜ਼ ਬੀਜੇਪੀ ਕੋਲ ਨੰਬਰ ਵੱਧ ਹੈ, ਬਟ ਉਸ ਦਿਨ ਹਾਊਸ ਦੇ ਵਿੱਚ ਜਿਹੜੇ ਹਾਜ਼ਰ ਹੁੰਦੇ ਨੇ ਮੈਂਬਰਸ ਆਫ ਪਾਰਲੀਮੈਂਟ, ਕੱਲੀ ਉਹ ਵੋਟ ਕਰ ਸਕਦੇ ਨੇ।
ਹੂੰ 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 ਜੀ ਜੀ
ਘਰ ਸੁੱਤਾ ਐਮਪੀ ਨਹੀਂ ਕਰ ਸਕਦਾ, ਜਾਂ ਦਿੱਲੀ ਚੋਂ ਬਾਹਰ ਜਾਂ ਦਿੱਲੀ ਚ ਹੋਏ, ਕੱਲੇ ਪਾਰਲੀਮੈਂਟ ਚ ਹੋਣਾ ਜ਼ਰੂਰੀ, ਉਸ ਚੇਂਬਰ ਚ ਹੋਣਾ ਜ਼ਰੂਰੀ ਹੈ।
ਹੂੰ ਹੂੰ ਹੂੰ
ਸੋ ਜਦੋਂ ਇਹਨਾਂ ਨੇ ਵੇਖਿਆ ਕਿ ਸਾਡੇ ਕੋਲ ਨੰਬਰ ਘੱਟ ਨੇ, ਆਪੋਜੀਸ਼ਨ ਡਿਵੀਜ਼ਨ ਮੰਗ ਰਹੀ ਹੈ, ਸਾਰਿਆਂ ਨੂੰ ਘਾਤਕ ਗੱਲ ਡਿਪਟੀ ਚੇਅਰਮੈਨ ਨੇ ਕੀ ਕੀਤੀ, ਬਿਨਾਂ ਪਰਵਾਹ ਕੀਤੇ ਉਹਨਾਂ ਕਿਹਾ ਤਾਂ ਵੌਇਸ VOTING ਕਰਾਓ।
ਹੂੰ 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 ਹੂੰ
ਵੌਇਸ VOTING ਦਾ ਮਤਲਬ ਹੁੰਦਾ ਹੈ ਕਿ ਜਿਹੜੇ ਬਿੱਲਾਂ ਦੇ ਹੱਕ 'ਚ ਨੇ ਪਾਸ ਕਰਨ ਦੇ ਉਹ ਯੈਸ ਕਹਿ ਦੋ, ਜਿਹੜੇ ਖਿਲਾਫ ਨੇ ਉਹ ਨੋ ਕਰ ਦੇਣ।
ਹੂੰ ਹੂੰ
ਹੁਣ ਤੁਸੀਂ ਵੇਖੋ ਜਿੱਥੇ ਡੇਢ ਸੌ ਆਦਮੀ ਬੈਠਾ ਹੈ, ਉਹਨਾਂ ਨੇ ਸਾਡੇ ਕੋਲ ਗਿਣਤੀ ਜ਼ਿਆਦਾ ਸੀ ਜਿਹੜੇ ਨੋ ਕਰਨ ਵਾਲੇ ਸੀ, ਉਸ ਦੇ ਬਾਵਜੂਦ ਉਹਨਾਂ ਕਹਿ ਦਿੱਤਾ ਵੌਇਸ ਵੋਟ ਕਿ ਯੈਸ ਦੇ ਹੱਕ 'ਚ ਵੱਧ ਨੇ, without getting without getting a clarification, without counting the members.
ਹੂੰ ਹੂੰ
ਅਸੀਂ ਡਿਵੀਜ਼ਨ ਮੰਗੇ। ਉਸ ਤੋਂ ਬਾਅਦ ਫਿਰ ਰੌਲਾ ਸ਼ੁਰੂ ਹੋਇਆ।
ਹੂੰ
ਉਹ ਜਦੋਂ ਜਾਂ ਜੇ ਜੇ ਤੁਸੀਂ ਸਮਝੋ ਕਿਤਾਬਾਂ ਪਾੜੀਆਂ ਗਈਆਂ ਜਾਂ ਕਾਗਜ਼ ਪਾੜੇ ਗਏ, ਬੇਸਿਕ ਰਿਸਪੌਂਸਿਬਿਲਿਟੀ ਉਹ ਸਾਰੀ ਦੀ ਸਾਰੀ ਜਿਹੜੀ ਸੀ ਡਿਪਟੀ ਚੇਅਰਮੈਨ ਦੀ ਸੀ।
ਹੂੰ ਹੂੰ
ਦੇਖੋ, ਜਿੱਥੇ ਤੁਹਾਡੇ ਸੂਬਿਆਂ ਦਾ ਫਿਊਚਰ ਹੋਏ, ਤੁਹਾਡੀ ਕਿਸਾਨੀ ਦਾ ਫਿਊਚਰ ਹੈ, ਤੁਹਾਡੀ ਲਾਈਫ ਲਾਈਨ ਹੋਏ, ਸਾਡੇ ਬੱਚਿਆਂ ਦਾ ਫਿਊਚਰ ਹੋਏ, ਸਾਰੇ members of parliament were up in arms and ਉਸ ਟਾਈਮ ਤੁਸੀਂ ਜਸਟਿਸ ਦੇਣ ਦੇ ਬਜਾਏ, ਹਾਂ ਤੁਸੀਂ ਨੰਬਰਾਂ ਨਾਲ ਜਿੱਤ ਜਾਂਦੇ, ਅਸੀਂ ਵੀ ਕਹਿੰਦੇ ਠੀਕ ਹੈ ਡੈਮੋਕ੍ਰੇਸੀ ਦੇ ਵਿੱਚ ਨੰਬਰ ਵੱਧ ਸੀ, ਜਿਸ ਤਰ੍ਹਾਂ ਲੋਕ ਸਭਾ ਵਿੱਚ ਇਹਨਾਂ ਕੋਲ ਇੰਨੇ ਨੰਬਰ ਨੇ, ਜੋ ਮਰਜ਼ੀ ਧੱਕਾ ਕਰ ਲੈਣ, ਕੋਈ ਇਹਨਾਂ ਦੀ ਸੁਣਵਾਈ ਨਹੀਂ।
ਹੂੰ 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 ਜੀ
ਬਟ ਰਾਜ ਸਭਾ 'ਚ ਨੰਬਰ ਇਹਨਾਂ ਦੇ ਤੇ ਆਪੋਜੀਸ਼ਨ ਦੇ ਥੋੜਾ ਫਰਕ ਹੈ ਬਹੁਤ।
ਹੂੰ ਹੂੰ
ਇਹਨਾਂ ਦੀ ਮੈਨੇਜਮੈਂਟ ਉਦੋਂ ਫਲੋਰ ਮੈਨੇਜਮੈਂਟ ਮਾੜੀ ਸੀ, ਇਹਨਾਂ ਦੇ ਕੋਲ ਪਾਰਲੀਮੈਂਟਰੀ ਅਫੇਅਰਸ ਮਿਨਿਸਟਰ ਮੈਨੇਜ ਨਹੀਂ ਕਰ ਸਕਿਆ।
ਹੂੰ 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 ਹੂੰ
ਸੋ ਜਿਹੜਾ ਸਾਡੇ ਕੋਲ ਚਾਂਸ ਸੀ ਕਿ ਬਿਲਸ ਡਿਫੀਟ ਹੋ ਜਾਂਦੇ, ਸਰਕਾਰ ਨੂੰ ਬਲੱਡੀ ਨੋਜ਼ ਲੈਣਾ ਪੈਂਦਾ। ਕਈ ਵਾਰ ਤੁਹਾਨੂੰ ਪਤਾ ਜੋ ਬਿਲਸ ਡਿਫੀਟ ਹੁੰਦੇ ਸਰਕਾਰਾਂ ਵੀ ਡਿੱਗ ਜਾਂਦੀਆਂ।
ਹੂੰ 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 ਜੀ
ਤੇ ਉਦੋਂ so this is the very reason ਜਿਹਦੇ ਕਾਰਨ ਇੰਨਾ ਰੌਲਾ ਰੱਪਾ ਪਿਆ।
ਹੂੰ ਹੂੰ
ਜਿਹਦੀ ਮੈਂ ਅੱਠ ਮੈਂਬਰਸ ਫਿਰ ਸਸਪੈਂਡ ਕੀਤੇ ਗਏ।
ਜੀ
ਮੈਂ ਉਹ ਮੈਂਬਰਾਂ ਦਾ ਜੋ ਕੁਝ ਉਹਨਾਂ ਨੇ ਵੀ ਕੀਤਾ ਮੈਂ ਉਹਨੂੰ ਸਹੀ ਨਹੀਂ ਕਰਾਰ ਦੇਵਾਂਗਾ, but primary responsibility primarily the responsibility ਜੋ ਕੁਝ ਹੋਇਆ, it was because of the conduct of the deputy chairman of the house.
ਹੂੰ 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 ਜੀ। ਸੋ ਇਸ ਨੂੰ ਦੁਬਾਰਾ ਚੈਲੰਜ ਕੀਤਾ ਜਾ ਸਕਦਾ ਹੈ ਕਿ ਨਹੀਂ?
ਹਾਂਜੀ, ਆ ਗੱਲ ਨਹੀਂ, ਉਹ ਤਾਂ ਬਿੱਲ ਹੀ ਜਦੋਂ ਬਿੱਲ ਬਣ ਗਏ, ਗਵਰਨਮੈਂਟ ਦਾ ਕਾਨੂੰਨ ਬਣ ਗਿਆ ਜੀ।
ਹੂੰ ਹੂੰ
ਹੁਣ ਇਸ ਤਰ੍ਹਾਂ ਕਿ ਵੇਖੋ ਇਹਨਾਂ ਨੇ ਇੱਕ ਬਹੁਤ, ਮੈਂ ਸਮਝਦਾ ਤੁਸੀਂ ਅਗਲੇ ਪਾਸੇ ਵੇਖੋ, ਐਗਰੀਕਲਚਰ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਦੇ ਮੁਤਾਬਕ is a state subject.
ਹੂੰ ਹੂੰ ਹੂੰ
ਇਹਨਾਂ ਨੇ ਉਹਦੇ ਵਿੱਚ ਵੀ ਸਾਡੇ ਦੇ ਵਿੱਚ ਮਦਾਖਲਤ ਕੀਤੀ। ਇਹਨਾਂ ਨੇ ਉਹਨੂੰ ਫੂਡ ਦੇ ਥੱਲੇ ਲਿਆ ਕੇ ਸਟੇਟ ਸਬਜੈਕਟ ਦੇ ਵਿੱਚ ਵੀ, ਜਿਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੇ ਹੁਣ ਗਵਰਨਮੈਂਟ ਆਫ ਪੰਜਾਬ ਨੇ ਵੀ ਗੱਲ ਕਹੀ, ਅਸੀਂ ਸੁਪਰੀਮ ਕੋਰਟ 'ਚ ਜਾਂ ਅਸੀਂ ਇਹਨੂੰ ਚੈਲੰਜ ਕਰਾਂਗੇ ਗਵਰਨਮੈਂਟ ਆਫ ਇੰਡੀਆ ਨੂੰ, ਜਿੱਥੇ ਇੰਟਰਫੇਅਰ ਨਹੀਂ ਕਰ ਸਕਦੇ।
ਹੂੰ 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 ਹੂੰ
ਵੇਖੋ ਤੁਹਾਡੀਆਂ ਵੱਖ-ਵੱਖ ਸਟੇਟਸ ਨੇ ਕੈਨੇਡਾ 'ਚ ਜਾਂ ਅਮਰੀਕਨ ਸਟੇਟਸ ਨੇ, there are so many rules ਜਿਹੜੇ ਸਟੇਟਸ ਦੇ ਵੱਖਰੇ ਨੇ, ਸੈਂਟਰਲ ਗਵਰਨਮੈਂਟ ਦੇ, ਫੈਡਰਲ ਗਵਰਨਮੈਂਟ ਦੇ ਵੱਖਰੇ ਨੇ।
ਜੀ
ਫੈਡਰਲ ਗਵਰਨਮੈਂਟ ਧੱਕਾ ਨਹੀਂ ਕਰ ਸਕਦੀ ਉੱਥੇ।
ਹੂੰ ਹੂੰ ਜੀ
ਕਈ ਪਾਵਰਸ ਇਹੋ ਜਿਹੀਆਂ ਨੇ ਜਿਹੜੀਆਂ ਤੁਹਾਡੀਆਂ ਸਟੇਟਸ ਨੂੰ ਦਿੱਤੀਆਂ ਨੇ, ਅਮਰੀਕਾ 'ਚ ਬਹੁਤ ਸਾਰੀਆਂ ਨੇ, ਕੈਨੇਡਾ 'ਚ ਨੇ।
ਹੂੰ ਹੂੰ
ਇਸ ਤਰ੍ਹਾਂ ਹੀ ਇੰਡੀਆ ਦੇ ਵਿੱਚ it's a state subject. ਜਿਸ ਤਰ੍ਹਾਂ foreign policy, that is on the concurrent list, ਉਹ ਨੈਸ਼ਨਲ ਗਵਰਨਮੈਂਟ ਦੀ ਜੋ ਮਰਜ਼ੀ ਉਹਦੇ ਦੇਸ਼ ਤੇ ਲਾਗੂ ਕਰੇ।
ਹੂੰ ਹੂੰ
ਤੁਹਾਡੇ ਕੋਲ ਡਿਫੈਂਸ ਹੈ, ਤੁਹਾਡੇ ਕੋਲ ਫੋਰਨ ਅਫੇਅਰਸ ਹੈ, but there are certain subjects which are state subjects where the government of India cannot, ਹਾਂ ਸਾਨੂੰ ਡਾਇਰੈਕਟਿਵ ਦੇ ਸਕਦੀ ਹੈ, ਸਾਨੂੰ ਇੱਕ ਕਿਸਮ ਦੀ ਜਿਸ ਤਰ੍ਹਾਂ ਕਹੀਦਾ ਸੁਜੈਸਚਨ ਦੇ ਸਕਦੀ ਹੈ, ਸਾਨੂੰ ਸੁਜੈਸਟ ਕਰ ਸਕਦੀ ਹੈ ਕਰੋ, ਪਰ ਸਾਨੂੰ ਧੱਕੇ ਨਾਲ ਸਾਡੇ ਤੇ ਲਾਗੂ ਨਹੀਂ ਕਰ ਸਕਦੀ।
ਜੀ
ਅੱਜ ਕੀ ਧੱਕੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਕੰਪਲੀਟ ਧੱਕੇ ਤੇ ਗਵਰਨਮੈਂਟ ਉਤਰੀ ਹੈ ਜੀ।
ਜੀ। ਔਰ
This is not any more, they are behaving like it is no more a democracy.
ਹੂੰ ਹੂੰ
ਜਿਸ ਤਰ੍ਹਾਂ ਬਨਾਨਾ ਰਿਪਬਲਿਕਸ ਚੱਲਦੀਆਂ ਨੇ ਅਫਰੀਕਾ 'ਚ, they are trying to give a similar kind of ਇੱਥੇ ਮੈਸੇਜ ਜਿਹੜਾ ਜੀ that of a banana republic.
ਹੂੰ ਹੂੰ ਜੀ।
ਹਾਂਜੀ
ਪਲੱਸ ਜੋ ਤੁਸੀਂ ਰਾਜ ਸਭਾ ਦੇ ਵਿੱਚ ਬੋਲੇ ਹੋ, I don't think ਕਿ ਕੋਈ ਵੀ ਇਸ ਤੋਂ ਪਹਿਲਾਂ ਇੰਨਾ ਸਟਰੋਂਗਲੀ ਜਿਹਦੇ 'ਚ ਗੱਲ ਕੀਤੀ ਗਈ ਹੈ ਕਿ ਕਿਉਂ ਪੰਜਾਬੀ ਪਾਕਿਸਤਾਨ ਨੂੰ ਛੱਡ ਕੇ ਹਿੰਦੁਸਤਾਨ ਦੇ ਨਾਲ ਜੁੜੇ। I don't think ਕਿ ਇਸ ਤੋਂ ਪਹਿਲਾਂ ਕੋਈ ਲੋਕ ਸਭਾ ਦੇ ਵਿੱਚ ਜਾਂ ਫਿਰ ਰਾਜ ਸਭਾ ਦੇ ਵਿੱਚ ਇਸ ਲੈਵਲ ਦੇ ਉੱਤੇ ਜਾ ਕੇ ਅੰਕੜੇ ਦੇ ਕੇ ਕਿ ਅਸੀਂ ਇੰਨਾ ਕੁਝ ਛੱਡ ਕੇ ਆ ਕੇ ਪਾਕਿਸਤਾਨ ਦੇ ਵਿੱਚੋਂ ਹਿੰਦੁਸਤਾਨ ਦੇ ਨਾਲ ਜੁੜੇ ਹਾਂ ਤੇ ਫਿਰ ਵੀ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ ਤੇ ਸਾਡੇ ਇੰਟਰਸਟ ਪ੍ਰੋਟੈਕਟ ਨਹੀਂ ਕਰ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਦੇਖੋ ਗਰੇਵਾਲ ਸਾਹਿਬ, ਮੈਂ ਇਹੀ ਇਹਨਾਂ ਨੂੰ ਗੱਲ ਕਹੀ ਸੀ ਕਿ ਵੇਖੋ ਉੱਨੀ ਸੌ ਸੰਤਾਲੀ ਦੇ ਵੇਲੇ ਬ੍ਰਿਟਿਸ਼ ਗਵਰਨਮੈਂਟ ਚਾਹੁੰਦੀ ਸੀ, ਕਿਉਂਕਿ ਵੇਖੋ ਉਹਦੇ ਵੈਲਿਡ ਰੀਜ਼ਨ ਕੀ ਸੀ, ਉਹ ਕਹਿੰਦੇ ਸੀ ਕਿ ਪੰਜਾਹ ਸਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਉਹ ਖਿੱਤਾ ਜਿਹੜਾ ਸੀ basically that was all in west west Punjab, ਜਿਹੜਾ ਨੱਬੇ ਅੱਸੀ ਪਰਸੈਂਟ ਅੱਜ ਪਾਕਿਸਤਾਨ ਦਾ ਹਿੱਸਾ ਹੈ।
ਹੂੰ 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 ਹੂੰ
ਲਾਹੌਰ ਸਾਡੀ ਸਾਡਾ ਕੈਪੀਟਲ ਸੀ, ਨਨਕਾਣਾ ਸਾਹਿਬ ਪਹਿਲੀ ਪਾਤਸ਼ਾਹੀ ਜਿੱਥੇ ਜਨਮ ਹੋਇਆ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹ ਵੀ ਉੱਥੇ, ਜਿੱਥੇ ਚੋਲਾ ਛੱਡਿਆ ਉਹਨਾਂ ਨੇ ਕਰਤਾਰਪੁਰ ਸਾਹਿਬ, ਉਹ ਵੀ ਉੱਥੇ ਉਸੇ ਜ਼ਮੀਨ ਦੇ ਉੱਤੇ।
ਹੂੰ ਹੂੰ
ਮੈਂ ਇਹ ਵੀ ਦੱਸਿਆ ਉਹਨਾਂ ਨੂੰ ਕਿ ਚੌਦਾਂ ਪਰਸੈਂਟ ਸਾਡੀ ਪੋਪੂਲੇਸ਼ਨ ਜਿਹੜਾ ਅੱਜ ਦਾ ਵੈਸਟ ਪਾਕਿਸਤਾਨ ਦੇ ਵਿੱਚ ਪੰਜਾਬ ਹੈ, ਉਸ ਟਾਈਮ ਉਸ ਹਿੱਸੇ 'ਚ, ਕਿਉਂਕਿ ਇਸ ਖਿੱਤੇ ਵਿੱਚ ਵੀ ਸਿੱਖ ਹੈ ਸੀ, ਜਿਹੜਾ ਪ੍ਰੈਜ਼ੈਂਟ ਹੁਣ ਪੰਜਾਬ ਹੈ ਇਹਦੇ ਵਿੱਚ ਵੀ ਸਿੱਖ ਸੀ, ਬਟ ਉਧਰ ਸਾਡੀ ਪੋਪੂਲੇਸ਼ਨ ਚੌਦਾਂ ਪਰਸੈਂਟ ਸੀ।
ਹੂੰ ਹੂੰ
ਬਟ ਉਹ ਪੰਜਾਬ ਪਾਕਿਸਤਾਨ ਦਾ ਇਸ ਪੰਜਾਬ ਨਾਲੋਂ ਅਸੀਂ ਤੀਹ ਪੈਸੇ, ਉਹ ਸੱਤਰ ਪੈਸੇ, ਇੰਨਾ ਵੱਡਾ ਪੰਜਾਬ ਸੀ।
ਹੂੰ ਹੂੰ ਹੂੰ
ਅਸੀਂ ਚੁਤਾਲੀ ਪਰਸੈਂਟ ਲੈਂਡ ਹੋਲਡਿੰਗ ਸਾਡੀ ਸਿੱਖਾਂ ਦੀਆਂ ਸੀ।
ਹੂੰ ਹੂੰ
ਉਹ ਸਾਡਾ ਬੇਸਿਕਲੀ ਅੰਗਰੇਜ਼ ਚਾਹੁੰਦੇ ਸੀ ਤੁਸੀਂ ਉੱਥੇ ਰਹੋ।
ਹੂੰ ਹੂੰ
ਮਾਸਟਰ ਤਾਰਾ ਸਿੰਘ ਜਿਹੜੇ ਉਸ ਟਾਈਮ ਅਕਾਲੀ ਦਲ ਦੇ ਵਾਹਦ ਲੀਡਰ ਸਨ, ਸਿੱਖਾਂ ਦੇ ਉਸ ਟਾਈਮ ਵਾਹਦ ਲੀਡਰ ਮਾਸਟਰ ਤਾਰਾ ਸਿੰਘ ਸਨ।
ਹੂੰ ਜੀ ਜੀ।
ਮਾਸਟਰ ਤਾਰਾ ਸਿੰਘ ਹੁਣਾਂ ਦੀ ਕਾਫੀ ਹੱਦ ਤੱਕ ਜਿਹੜੀ ਹੈ ਪੋਲੀਟੀਕਲ ਸੁਰ ਪੰਡਿਤ ਜਵਾਹਰ ਲਾਲ ਨਹਿਰੂ ਨਾਲ ਬਿਹਤਰ ਸੀ।
ਹੂੰ ਹੂੰ
ਉਹਨਾਂ ਨੂੰ ਪਤਾ ਸੀ ਕਿ ਜਿਹੜਾ ਸਾਡਾ ਪੁਰਾਣਾ ਸਾਡੀ ਬੈਕਗ੍ਰਾਉਂਡ ਸਿੱਖੀਜ਼ਮ ਕਿਸ ਤਰ੍ਹਾਂ ਬਣੀ ਹੈ, ਕਿ ਕਿਹੜੇ ਕਿਹੜੇ ਮੁਸ਼ਕਲ ਘੜੀ ਚੋਂ ਨਿਕਲੀ ਹੈ, ਕਿਹਨਾਂ ਨਾਲ ਸਾਡਾ ਸੰਘਰਸ਼ ਜਾਰੀ ਰਿਹਾ ਹਿਸਟਰੀ 'ਚ।
ਹੂੰ
ਤੋਂ ਉਹਨਾਂ ਨੇ ਪੰਡਿਤ ਜਵਾਹਰ ਲਾਲ ਨਹਿਰੂ ਨੇ ਉਹਨਾਂ ਨੂੰ ਗੱਲ ਕਹੀ ਕਿ ਮਾਸਟਰ ਜੀ, ਤੁਸੀਂ ਬੈਕਗ੍ਰਾਉਂਡ ਜਾਣਦੇ ਹੋ, ਪਾਕਿਸਤਾਨ ਨਾਲ ਤੁਹਾਡੇ ਇੰਟਰਸਟ ਸੇਫ ਨਹੀਂ ਰਹਿਣਗੇ, ਹਿੰਦੁਸਤਾਨ ਨਾਲ ਤੁਹਾਡੇ ਇੰਟਰਸਟ ਸੇਫ ਰਹਿਣਗੇ।
ਹੂੰ ਹੂੰ
ਮੈਂ ਤੁਹਾਨੂੰ ਵਚਨ ਦੇਣਾ, ਤੁਸੀਂ ਆਓ, ਤੁਹਾਡੇ ਪਹਿਲੇ ਰਿਲੀਜੀਅਸ ਇੰਟਰਸਟ, ਉਸ ਤੋਂ ਬਾਅਦ ਤੁਹਾਡੇ ਪੋਲੀਟੀਕਲ ਇੰਟਰਸਟ, ਤੀਜੇ ਤੁਹਾਡੇ ਇਕਨੋਮਿਕ ਇੰਟਰਸਟ ਜਿਹੜੇ ਨੇ ਅਸੀਂ ਸੇਫਗਾਰਡ ਕਰਾਂਗੇ।
ਹੂੰ ਹੂੰ
ਸੋ ਪੰਡਿਤ ਜਵਾਹਰ ਲਾਲ ਨਹਿਰੂ ਫਰਸਟ ਪ੍ਰਾਈਮ ਮਿਨਿਸਟਰ ਦੀ ਬੇਸਿਕਲੀ ਪਰਸਨਲ ਗਾਰੰਟੀ ਦੇ ਉੱਤੇ ਸਿੱਖ ਭਾਈਚਾਰਾ ਜਿਹੜਾ ਆਪਣੇ ਘਰ ਛੱਡ ਕੇ ਆਇਆ, ਆਪਣੀ ਜਾਇਦਾਦਾਂ। ਫਿਰ ਮੈਂ ਇਹ ਗੱਲ ਕਹੀ ਕਿ ਅਸੀਂ ਆਪਣੀਆਂ ਫਰਟਾਈਲ ਆਬਾਦ ਜ਼ਮੀਨਾਂ ਛੱਡ ਕੇ ਬੇਆਬਾਦ ਪੰਜਾਬ ਚ ਆਏ।
ਹੂੰ ਹੂੰ
ਇਹ ਹਿੱਸਾ ਇਹੋ ਜਿਹਾ ਸੀ, ਆਮ ਤੌਰ ਮਾਲਵਾ ਜਿਹੜਾ ਸੀ, ਕਿਉਂਕਿ ਇੱਥੇ ਪਾਣੀ ਦਾ ਪ੍ਰਬੰਧ ਉਦੋਂ ਹੈ ਨਹੀਂ ਸੀ, ਕਨਾਲ ਸਿਸਟਮ ਹੈ ਨਹੀਂ ਸੀ, ਇੱਥੇ ਸਾਰੇ ਟਿੱਬੇ ਹੀ ਸਨ ਰੇਤ ਦੇ ਜੀ।
ਹੂੰ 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 ਜੀ।
ਬਹੁਤ ਸਾਰਾ ਪੰਜਾਬ ਅੱਜ ਵੀ ਅਸੀਂ ਜਿਸ ਜ਼ਮੀਨ 'ਚ ਹੁਣ ਅਸੀਂ ਆ ਕੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਉੱਥੋਂ ਸਰਗੋਧੇ ਤੋਂ ਤੇ ਸਿਆਲਕੋਟ ਚੋਂ ਆਪਣੀਆਂ ਜ਼ਮੀਨਾਂ ਜਦੋਂ ਛੱਡ ਕੇ ਆਏ ਆ, ਅਸੀਂ ਕਾਦੀਆਂ 'ਚ ਆ ਕੇ ਬੈਠੇ, ਇਹ ਸਾਰੀ ਬੇਆਬਾਦ ਜ਼ਮੀਨ।
ਹੂੰ ਹੂੰ
ਅਸੀਂ ਆਬਾਦ ਜ਼ਮੀਨਾਂ ਨੂੰ ਛੱਡ ਕੇ ਬੇਆਬਾਦ ਜ਼ਮੀਨਾਂ 'ਚ ਆਏ, ਇਹਨੂੰ ਫਿਰ ਆਬਾਦ ਕੀਤਾ, ਫਿਰ ਦੇਸ਼ ਦਾ ਪੇਟ ਪਾਲਿਆ। ਸਾਡੇ ਨੌਜਵਾਨ ਬੱਚੇ ਜਿਹੜੇ ਨੇ ਚੀਨ ਦੇ ਬਾਰਡਰਾਂ ਤੇ ਤੇ ਪਾਕਿਸਤਾਨ ਦੇ ਬਾਰਡਰਾਂ ਨਾਲ ਹਿੰਦੁਸਤਾਨ ਦੀ ਸ਼ੀਲਡ ਬਣ ਕੇ ਰਹੇ, ਉਹਨਾਂ ਦੇ ਬਜ਼ੁਰਗ, ਉਹਨਾਂ ਦੇ ਭਰਾ ਦੇਸ਼ ਦਾ ਪੇਟ ਪਾਲਦੇ ਰਹੇ।
ਹੂੰ ਹੂੰ
ਤੇ ਅੱਜ ਅਸੀਂ ਕਿਹਾ ਕਿ ਤੁਸੀਂ ਪਚਵੰਜਾ ਸਾਲਾਂ ਬਾਅਦ ਸਾਨੂੰ ਪੰਜਾਬ ਦੇ ਜ਼ਿੰਮੇਦਾਰ ਨੂੰ, ਹਰਿਆਣੇ ਦੇ ਜ਼ਿੰਮੇਦਾਰ ਨੂੰ ਇਸ ਗੱਲ ਦੀ ਹੁਣ ਸਜ਼ਾ ਦੇਣਾ ਚਾਹੁੰਦੇ ਕਿ ਅਸੀਂ ਅਸੀਂ ਸੱਤਰ ਸਾਲ ਤੁਹਾਡਾ ਪੇਟ ਪਾਲਦੇ ਰਹੇ ਹਾਂ ਦੇਸ਼ ਦਾ, ਅਸੀਂ ਇਸ ਦੇਸ਼ ਦੀ ਯੂਨਿਟੀ ਤੇ ਇੰਟੈਗ੍ਰਿਟੀ ਵਾਸਤੇ ਸਾਰਿਆਂ ਨਾਲੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ ਨੇ, ਤੇ ਤੁਸੀਂ ਹੁਣ ਸਾਨੂੰ ਇੱਥੋਂ ਵੀ ਧੱਕਣਾ ਚਾਹੁੰਦੇ ਹੋ।
ਹੂੰ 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 ਜੀ
ਇਹ ਮੇਰੀ ਗੱਲ ਸੀ ਕਹਿ ਕਿ ਡੇਢ ਲੱਖ ਬੱਚਾ ਤੇ ਸਾਡਾ ਹਰ ਸਾਲ ਆਪਣੀਆਂ ਗਰੇਵਾਲ ਸਾਹਿਬ ਜਾਇਦਾਦਾਂ ਵੇਚ ਕੇ, ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਦੀ ਪਿਛਲੇ ਸਾਲ ਦੀ ਸਟੱਡੀ ਹੈ ਕਿ ਡੇਢ ਲੱਖ ਬੱਚਾ ਕੋਈ ਵਿਚਾਰਾ ਐਜੂਕੇਸ਼ਨ ਦੇ ਬਹਾਨੇ, ਕੋਈ ਵਰਕ ਪਰਮਿਟ ਦੇ ਬਹਾਨੇ, ਕੋਈ ਕਿਸੇ ਬਹਾਨੇ ਬਾਹਰ ਨਿਕਲਦਾ।
ਜੀ ਹੂੰ ਹੂੰ ਜੀ ਹੂੰ ਹੂੰ
ਪੱਚੀ ਹਜ਼ਾਰ ਕਰੋੜ ਦੀ ਪੱਚੀ ਹਜ਼ਾਰ ਕਰੋੜ ਦੀ ਜਾਇਦਾਦ ਪੰਜਾਬੀ ਆਪਣੀਆਂ ਜ਼ਮੀਨਾਂ, ਆਪਣੇ ਘਰ, ਰਿਸ਼ਤੇਦਾਰਾਂ ਕੋਲ ਪੈਸੇ ਫੜ ਕੇ ਅਸੀਂ ਆਪਣੀਆਂ ਜਾਇਦਾਦਾਂ ਵੇਚ-ਵੇਚ ਕੇ ਪੰਜਾਬ ਚੋਂ ਬਾਹਰ ਨਿਕਲ ਰਹੇ ਹਾਂ।
ਜੀ।
ਇਹੀ ਮੈਂ ਸਵਾਲ ਕੀਤਾ ਕਿ ਮੈਨੂੰ ਤਾਂ ਬਹੁਤ ਇਸ ਗੱਲ ਦਾ ਦਰਦ ਹੈ ਹਰ ਪੰਜਾਬੀ ਨੂੰ।
ਸੋ ਇਹ
ਤੇ ਅੱਜ ਜਿਹੜੀ ਸਾਰਿਆਂ ਨਾਲੋਂ ਵੱਡੀ ਮੈਨੂੰ ਦੇਖੋ ਮੈਨੂੰ ਬੜਾ ਹੀ ਅੱਜ ਜਦੋਂ ਮੈਂ ਹੁਣ ਸਫ਼ਰ ਕਰ ਰਿਹਾ ਸੀ, ਮੈਨੂੰ ਰਸਤੇ ਵਿੱਚ ਮੈਂ ਗੁੜਗਾਉਂ ਤੋਂ ਹੁਣ ਦਿੱਲੀ ਆ ਰਿਹਾ, ਮੇਰੇ ਸਟਾਫ ਨੇ ਇਤਲਾਹ ਦਿੱਤੀ ਕਿ ਬਾਜਵਾ ਸਾਹਿਬ ਜਿਹੜੀ ਤੁਸੀਂ ਪ੍ਰਾਈਮ ਮਿਨਿਸਟਰ ਨੂੰ ਵੀ ਚਿੱਠੀ ਲਿਖੀ ਹੈ ਨਰਿੰਦਰ ਮੋਦੀ ਨੂੰ ਚੰਦ ਦਿਨ ਪਹਿਲੇ, ਉਹਦੇ ਵਿੱਚ ਮੈਂ ਹਵਾਲਾ ਦਿੱਤਾ ਗਰੇਵਾਲ ਸਾਹਿਬ ਕਿ ਪੰਜਾਬੀ ਦਾ ਤਾਲੁਕ ਹੈ ਜੰਮੂ ਕਸ਼ਮੀਰ ਦਾ ਦੋ ਸੌ ਸਾਲ ਦਾ।
ਹੂੰ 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 ਹੂੰ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਸਰੋਤਿਆਂ ਨੂੰ, ਜਿਹੜੀ ਮੈਂ ਚਿੱਠੀ ਲਿਖੀ ਉਹਦੇ ਚ ਮੈਂ ਇਹ ਗੱਲ, ਮੈਂ ਪਹਿਲੇ ਜ਼ੀਰੋ ਆਰ ਤੇ ਮੈਟਰ ਟੇਕ ਅਪ ਕੀਤਾ, ਮੈਂ ਉਹਦੇ ਚ ਗੱਲ ਕਹੀ ਕਿ ਅਠਾਰਾਂ ਸੌ ਅੱਠ ਦੇ ਵਿੱਚ ਜਦੋਂ ਜੰਗ ਹੋਈ ਹੈ ਜੰਮੂ ਦੀ, ਮਹਾਰਾਜਾ ਰਣਜੀਤ ਸਿੰਘ ਨੇ ਪਹਿਲੀ ਜੰਮੂ ਨੂੰ ਜਿੱਤਿਆ, ਫੇਰ ਖਾਲਸਾ ਰਾਜ ਦਾ ਹਿੱਸਾ ਬਣਾਇਆ।
ਜੀ। ਹੂੰ ਹੂੰ
ਫੇਰ ਅਠਾਰਾਂ ਸੌ ਉੱਨੀ ਦੇ ਵਿੱਚ ਗਰੇਵਾਲ ਸਾਹਿਬ ਇਹ ਅਹਿਮਦ ਸ਼ਾਹ ਅਬਦਾਲੀ ਦੇ ਦੁਰਾਨੀ ਇੰਪਾਇਰ ਦਾ ਹਿੱਸਾ ਸੀ ਕਸ਼ਮੀਰ।
ਹੂੰ ਹੂੰ
ਮੁਗਲਾਂ ਤੋਂ ਬਾਅਦ ਇਹ ਸਤਾਹਠ ਸਾਲ ਲਗਾਤਾਰ Kashmir was part of the Afghanistan empire.
ਹੂੰ ਹੂੰ
ਉੱਨੀ ਅਠਾਰਾਂ ਸੌ ਉੱਨੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਫਿਰ ਕਸ਼ਮੀਰ ਕਬਜ਼ਾ ਕੀਤਾ, ਫਿਰ ਉਹ ਉਸ ਤੋਂ ਬਾਅਦ ਹਿੰਦੁਸਤਾਨ ਦਾ ਹਿੱਸਾ ਬਣਾਇਆ।
ਜੀ। ਹੂੰ ਹੂੰ
ਉੱਨੀ ਸੌ ਅਠਾਰਾਂ ਸੌ ਚੌਂਤੀ ਦੇ ਵਿੱਚ ਜਨਰਲ ਜ਼ੋਰਾਵਰ ਸਿੰਘ, ਜਿਹੜਾ ਜਰਨੈਲ ਸੀ ਮਹਾਰਾਜਾ ਰਣਜੀਤ ਸਿੰਘ ਦੇ, ਇੱਕ ਡੋਗਰਾ ਜਰਨੈਲ ਸੀ ਜ਼ੋਰਾਵਰ ਸਿੰਘ ਉਹਦਾ ਨਾਮ ਸੀ, ਉਹਨੇ ਲੇਹ ਤੇ ਲਦਾਖ ਤੇ ਕਬਜ਼ਾ ਕਰਕੇ ਸਿੱਖ ਅੰਪਾਇਰ ਦਾ ਹਿੱਸਾ ਬਣਾਇਆ।
ਹੂੰ ਹੂੰ ਜੀ। ਹੂੰ ਹੂੰ ਜੀ।
ਅੱਜ ਜਿਸ ਲਦਾਖ ਪਿੱਛੇ ਅਸੀਂ ਡੋਕ ਉੱਥੇ ਗਲਵਾਨ ਵੈਲੀ ਚਾਈਨਾ ਨਾਲ ਲੜ ਰਹੇ, ਅੱਜ ਜਿਹੜਾ ਕਸ਼ਮੀਰ ਤੇ ਜੰਮੂ ਅੱਜ ਦੋ ਸੌ ਸਾਲ ਲਗਾਤਾਰ ਪੰਜਾਬੀ ਪੜ੍ਹਾਈ ਗਈ ਹੈ।
ਹੂੰ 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 ਹੂੰ
ਸਾਡੇ ਉੱਥੇ ਜਿਹੜਾ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸ਼ਾਇਦ ਪੰਜਾਬੀ ਭਰਾਵਾਂ ਨੂੰ ਨਾ ਪਤਾ ਹੋਏ, ਪਹਿਲਾ ਚੀਫ ਮਿਨਿਸਟਰ ਜਿਹੜਾ ਸੀ ਜੰਮੂ ਕਸ਼ਮੀਰ ਦਾ, ਉਹਦਾ ਨਾਂ ਸੀ ਮਿਹਰ ਚੰਦ ਮਹਾਜਨ।
ਹੂੰ ਹੂੰ
ਉਹ ਪਠਾਨਕੋਟ ਦਾ ਪੰਜਾਬੀ ਸੀ।
ਹੂੰ ਹੂੰ
He was the first first Chief Minister of Jammu Kashmir was a Punjabi, Mehr Chand Mahajan.
ਹੂੰ ਹੂੰ
ਉਹ ਚੀਫ ਜਸਟਿਸ ਰਹੇ ਸੁਪਰੀਮ ਕੋਰਟ ਦੇ। ਅੱਜ ਫਰੂਕ ਅਬਦੁੱਲਾ ਸਾਹਿਬ ਦੀ ਗੱਲ ਕਰੋ, ਗੁਲਾਮ ਨਬੀ ਆਜ਼ਾਦ ਦੀ ਗੱਲ ਕਰੋ, ਮੁਫਤੀ ਮਹਿਬੂਬਾ ਦੀ ਗੱਲ ਕਰੋ, ਸਾਰੇ ਸਾਰੇ ਪੰਜਾਬੀ ਬੋਲ ਸਕਦੇ ਨੇ, ਸਾਡੇ ਨਾਲ ਰੋਜ਼ ਬੋਲਦੇ ਨੇ।
ਹੂੰ ਹੂੰ ਜੀ।
ਤੇ ਜਿਹੜਾ ਉੱਨੀ ਸੌ ਇਕਹੱਤਰ ਦਾ ਸੈਂਸਸ ਹੋਇਆ, ਉਸ ਟਾਈਮ ਤੇ ਸੈਂਸਸ ਤੇਰਾਂ ਲੱਖ ਪੰਜਾਬੀ ਬੋਲਣ ਵਾਲੇ ਸੀ ਜੰਮੂ ਕਸ਼ਮੀਰ।
ਹੂੰ ਹੂੰ
ਅੱਜ ਪੰਜਾਹ ਸਾਲ, ਮੈਂ ਪੰਜਾਹ ਸਾਲ ਪਹਿਲੇ ਦੀ ਗੱਲ ਕਰ ਰਿਹਾ, ਅੱਜ ਪੰਜਾਬੀ ਵੀ ਕੱਢ ਦਿੱਤੀ।
ਹੂੰ ਹੂੰ
ਮੈਨੂੰ ਜਾਪਦਾ ਇੱਕੋ ਸੋਚੀ ਸਮਝੀ ਇੱਕ ਰਣਨੀਤੀ ਮੁਤਾਬਕ ਪੰਜਾਬ ਦੀ ਜਿਹੜੀ ਇੱਕ ਆਇਡੈਂਟੀਟੀ ਹੈ, ਪੰਜਾਬ ਦੀ ਜਿਹੜੀ ਸਾਡੀ ਸਾਡਾ ਸੋਲ ਹੈ, ਉਹਨੂੰ ਉਹਦੇ ਤੇ ਇੱਕ ਐਡਾ ਵੱਡਾ ਆਕਰਮਣ ਕੀਤਾ ਗਿਆ ਜੀ।
ਹੂੰ ਹੂੰ
ਮੈਂ ਤੇ ਸਹੀ ਮਾਇਨੇ ਦੇ ਵਿੱਚ ਅੱਜ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਗਰੇਵਾਲ ਸਾਹਿਬ ਇਹ ਸਾਰੇ ਕੰਮ ਤੇ।
ਸੋ ਮਾਂ ਬੋਲੀ ਤੇ ਵੀ ਵੱਡਾ ਹਮਲਾ ਤੇ ਨਾਲ ਦੀ ਨਾਲ ਜਿਹੜਾ ਰੁਜ਼ਗਾਰ ਹੈ, ਜਿਹੜਾ ਕਰਮ ਕਰਦੇ ਨੇ ਪੰਜਾਬ ਦੀ ਧਰਤੀ ਦੇ ਉੱਤੇ ਕਿਸਾਨ, ਉਸ ਦੇ ਉੱਤੇ ਵੀ ਵੱਡਾ ਹਮਲਾ।
ਹਾਂਜੀ
ਤੇ ਹੁਣ ਕੀ ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈ ਕਿ ਹੁਣ ਕੀ ਕੀਤਾ ਜਾ ਸਕਦਾ, ਹੁਣ ਕੀ ਹੋ ਸਕਦਾ?
ਹਾਂਜੀ ਗਰੇਵਾਲ ਸਾਹਿਬ ਵੇਖੋ, ਗੱਲ ਇਸ ਤਰ੍ਹਾਂ ਹੈ, ਜਿੱਥੋਂ ਤੱਕ ਤੇ ਐਗਰੀਕਲਚਰ ਦੀ ਗੱਲ ਹੈ, ਉਹ ਹੁਣ ਕਨਸਟੀਟਿਊਸ਼ਨ ਮੁਤਾਬਕ ਸਟੇਟ ਸਬਜੈਕਟ ਤੇ ਗਵਰਨਮੈਂਟ ਆਫ ਪੰਜਾਬ ਨੇ ਆਲਰੇਡੀ ਐਲਾਨ ਕੀਤਾ, we will fight this case in the Supreme Court of India against the Government of India.
ਹੂੰ ਹੂੰ ਜੀ।
ਤੁਸੀਂ ਵੇਖੋ, ਕੈਨੇਡਾ ਅਮਰੀਕਾ 'ਚ ਬੈਠੇ ਹੋ, ਤੀਹ ਪਰਸੈਂਟ ਇਸ ਟਾਈਮ ਅਮਰੀਕਨ ਕਿਸਾਨਾਂ ਦੀਆਂ ਜ਼ਮੀਨਾਂ ਪਿਛਲੇ ਪੰਜਾਹ ਸਾਲਾਂ 'ਚ ਕਾਰਪੋਰੇਟਸ ਨੇ ਟੇਕ ਓਵਰ ਕਰ ਲਈ।
ਜੀ ਹੂੰ ਹੂੰ
ਅੱਜ ਅਮਰੀਕਾ ਦੀ ਕੰਪਲੀਟ ਜ਼ਮੀਨ ਚੋਂ ਤੀਹ ਪਰਸੈਂਟ ਜ਼ਮੀਨ ਜਿਹੜੀ ਕਾਰਪੋਰੇਟਸ ਦੇ ਥੱਲੇ।
ਜੀ।
ਅਸੀਂ ਇਹ ਗੱਲ ਕਹੀ ਹੈ, ਮੈਂ ਬੋਲਦੇ ਇਹੀ ਗੱਲ ਕਹੀ ਸੀ ਕਿ ਜੇ ਭਾਜਪਾ ਦੇ ਵਾਲੇ ਮੰਤਰੀਆਂ ਨੂੰ ਜਾਪਦਾ ਹੈ ਕਿ ਵੱਡੇ ਕਾਰਪੋਰੇਟ ਵਰਲਡ ਨੂੰ ਲਿਆ ਕੇ ਪੰਜਾਬ ਦੇ ਵਿੱਚ ਰੂਪਰੇਖਾ ਬਦਲੀ ਜਾ ਸਕਦੀ, ਤੁਸੀਂ ਇਹ ਰੂਪਰੇਖਾ ਪਹਿਲੇ ਗੁਜਰਾਤ ਤੋਂ ਸ਼ੁਰੂ ਕਰੋ।
ਹੂੰ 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 ਹੂੰ
ਪਹਿਲੇ ਗੁਜਰਾਤ ਦਾ ਮੂੰਹ ਮੱਥਾ ਬਦਲੋ, ਰੂਰਲ ਗੁਜਰਾਤ ਦਾ। ਪੰਜ ਸਾਲ ਟਾਈਮ ਦਿਓ, ਜੇ ਐਕਸਪੈਰੀਮੈਂਟ ਕਾਮਯਾਬ ਹੋ ਜਾਏਗਾ ਤਾਂ ਸਾਰੇ ਹਿੰਦੁਸਤਾਨ ਤੇ ਲਾਗੂ ਕਰ ਦਿਓ।
ਹੂੰ ਹੂੰ
ਤੁਸੀਂ ਇੱਥੇ ਬੰਦਿਆਂ ਨੂੰ, ਬਾਹਰਲਿਆਂ ਨੂੰ ਲਿਆ ਕੇ, ਅਡਾਨੀਆਂ ਨੂੰ, ਅੰਬਾਨੀਆਂ ਨੂੰ, ਅਮਰੀਕਨ ਵੱਡੇ ਕਾਰਪੋਰੇਟ ਹਾਊਸਸ ਨੂੰ ਲਿਆ ਕੇ ਪੰਜਾਬ ਦੇ ਲੋਕਾਂ ਨੇ ਤੇ ਨਹੀਂ ਇਹਨਾਂ ਨੂੰ ਕਬਜ਼ਾ ਕਰ ਦੇਣਾ।
ਹੂੰ ਹੂੰ
ਭਾਵੇਂ ਕੁਝ ਅਸੀਂ ਤੇ ਕਿਹਾ ਸੀ ਤੇ ਸਿਕੰਦਰ ਆਜ਼ਮ ਨੂੰ ਨਹੀਂ ਇੱਥੇ ਆਉਣ ਦਿੱਤਾ, ਤੇ ਤੁਸੀਂ ਆਪਣੀ ਤੁਸੀਂ ਤੇ ਚੀਜ਼ ਹੀ ਕੁਝ ਨਹੀਂ।
ਹੂੰ ਹੂੰ
ਇਹ ਬੈਕਡੋਰ ਥਾਣੀ ਨਹੀਂ ਪੰਜਾਬੀ ਆਉਣ ਦੇਗਾ। ਪੰਜਾਬੀ, ਮੈਂ ਇਹ ਗੱਲ ਕਹੀ ਸੀ ਕਿ ਪਿਆਰ ਨਾਲ ਤੇ ਗੱਲ ਮੰਨ ਸਕਦਾ, ਇਹਨੂੰ ਦਬਾਇਆ ਨਹੀਂ ਦੱਬਿਆ ਜਾ ਸਕਦਾ। ਇਤਿਹਾਸ ਇਸ ਗੱਲ ਦਾ ਗਵਾਹ ਹੈ। ਅੱਜ ਮੈਂ ਸਮਝਦਾ ਇੱਥੇ
ਸੋ ਅੱਜ ਜੋ ਇਸ ਸਮੇਂ ਪੰਜਾਬ ਸੜਕਾਂ ਦੇ ਉੱਤੇ ਹੈ, ਪੰਜਾਬ ਬੰਦ ਦੀਆਂ ਗੱਲਾਂ ਹੋ ਰਹੀਆਂ ਨੇ, ਰੇਲ ਰੋਕੂ ਮੁਹਿੰਮ ਦੀ ਗੱਲ ਹੋ ਰਹੀ ਹੈ, ਲੋਕ ਟਰੈਕਟਰਾਂ ਦੇ ਉੱਤੇ ਨਿਕਲ ਰਹੇ ਨੇ, ਚਾਰੇ ਪਾਸੇ ਕਾਲੀਆਂ ਝੰਡੀਆਂ ਲਹਿਰਾਈਆਂ ਜਾ ਰਹੀਆਂ ਨੇ। ਕੀ ਸਰਕਾਰ ਤੁਹਾਡੇ ਖਿਆਲ ਅਨੁਸਾਰ ਝੁਕ ਜਾਵੇਗੀ ਇਹ ਸਾਰੇ ਕਾਸੇ ਦੇ ਅੱਗੇ?
ਹਾਂਜੀ
ਕੀ ਪੰਜਾਬ ਸਰਕਾਰ ਆਪਣੀ ਕਾਂਗਰਸ ਸਰਕਾਰ ਪੰਜਾਬ ਦੀ ਇਸ ਨੂੰ ਸੁਪਰੀਮ ਕੋਰਟ ਦੇ ਵਿੱਚ ਪੂਰੇ ਤੱਥਾਂ ਦੇ ਨਾਲ ਪੂਰਾ ਇਸ ਨੂੰ ਫਾਈਟ ਕਰੇ ਕਰੇਗੀ?
ਗਰੇਵਾਲ ਸਾਹਿਬ, ਸੌ ਪਰਸੈਂਟ ਕਰਾਂਗੇ। ਦੂਸਰੀ ਗੱਲ, ਮੈਂ ਸਾਰੇ ਪੰਜਾਬੀਆਂ ਨੂੰ, ਇੱਥੇ ਬੈਠੇ ਵੀਰਾਂ ਨੂੰ ਇਹ ਬੇਨਤੀ ਕਰਨਾ ਕਿ ਅਸੀਂ ਭਾਵੇਂ ਵੇਖੋ ਹੁਣ Punjabis will have to get together. ਵੇਖੋ, ਇੱਕ ਚੀਜ਼ ਮੋਟੀ ਹੈ, ਭਾਵੇਂ ਕੋਈ ਰਾਜਸੀ ਪਾਰਟੀਆਂ ਨੇ, ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਕਿ ਮਿਨੋਰਿਟੀਜ਼ ਦੇ ਖਿਲਾਫ ਇੱਕ ਵੱਡਾ ਤੇ ਪੰਜਾਬੀਅਤ ਦੇ ਖਿਲਾਫ ਤੇ ਪੰਜਾਬ ਦੇ ਸੋਲ ਦੇ ਖਿਲਾਫ ਇਹ ਜਿਹੜਾ ਵਾਰ ਕੀਤਾ ਗਿਆ, ਇਹਨੂੰ ਸਾਨੂੰ ਬੜਾ ਸੋਚ ਸਮਝ ਕੇ ਲੜਾਈ ਇਹਦੇ ਨਾਲ ਲੜਨੀ ਪੈਣੀ ਹੈ।
ਹੂੰ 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 ਹੂੰ
We will have to show unity.
ਹੂੰ ਹੂੰ
ਤੋ ਕਹਿੰਦੇ ਨੇ ਕਿ ਜੇ ਜਨੂਨ ਹੁੰਦਾ, ਜੇ ਬੰਦੇ ਵਿੱਚ ਜਨੂਨ ਹੈ ਤੇ ਉਹ ਤਾਂ ਪਹਾੜਾਂ ਦੇ ਵਿੱਚ ਰਸਤਾ ਕ੍ਰੀਏਟ ਕਰ ਦਿੰਦਾ, ਉਹ ਪਹਾੜਾਂ ਨੂੰ ਚੀਰ ਦਿੰਦਾ ਜੇ ਜਨੂਨ ਤੁਹਾਡੇ ਵਿੱਚ ਹੋਏ।
ਹੂੰ ਹੂੰ ਔਰ ਮੈਂ ਤੁਹਾਡੀ ਇਸ ਗੱਲੋਂ ਵੀ ਕਦਰ ਕਰਦਾ ਹਾਂ ਕਿ ਜਦੋਂ ਰਾਜ ਸਭਾ 'ਚ ਤੁਸੀਂ ਬੋਲ ਰਹੇ ਸੀ, ਭਾਵੇਂ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਬੀਬੀ ਹਰਸਿਮਰਤ ਕੌਰ ਬਾਦਲ ਉਹਨਾਂ ਦੀ ਮੁਖਾਲਫਤ ਵੀ ਕੀਤੀ, ਪਰ ਉਹਨਾਂ ਦੇ ਪ੍ਰਤੀ ਆਪਣੀ ਰਿਸਪੈਕਟ ਨਹੀਂ ਗਵਾਏ।
ਜਿੰਨਾ ਚਿਰ ਅਸੀਂ ਆਪਣੀ ਬੰਦਤ ਹਾਂਜੀ
ਦੂਸਰੇ ਪਾਸੇ ਜੇਕਰ ਅਸੀਂ ਦੇਖਦੇ ਹਾਂ ਰਵਨੀਤ ਬਿੱਟੂ ਜਿਹੜਾ ਉਹਨਾਂ ਵੱਲੋਂ ਜਿਸ ਤਰ੍ਹਾਂ ਬੋਲਿਆ ਗਿਆ, ਉਹਦੇ 'ਚ ਬਚਕਾਨਾ ਲੱਗਦਾ ਸੀ, ਚਟਨੀ ਅਚਾਰ ਮੰਤਰੀ ਕਹਿਣਾ, ਪਰ ਤੁਹਾਡੀ ਜਿਹੜੀ ਭਾਸ਼ਾ ਹੈ ਉਹ ਬੜੀ ਡਿਪਲੋਮੈਟਿਕ ਤੇ ਸੁਲਝੀ ਹੋਈ, ਇੱਕ ਚੰਗੇ ਸੂਝਵਾਨ ਨੇਤਾ ਵਾਲੀ ਭਾਸ਼ਾ ਦੇ ਨਾਲ ਤੁਸੀਂ ਆਪਣੀ ਸਾਰੀ ਗੱਲ ਰਾਜ ਸਭਾ ਦੇ ਵਿੱਚ ਰੱਖੀ ਹੈ। ਔਰ ਮੈਂ ਇੱਕ ਵਾਰੀ ਫੇਰ ਕਹਿ ਦੇਵਾਂ ਕਿ ਇਹ ਬੜੇ ਹੌਸਲੇ ਵਾਲੀ ਗੱਲ ਸੀ ਔਰ ਇਹਦੇ ਲਈ ਬੜਾ ਜ਼ਿਗਰਾ ਚਾਹੀਦਾ ਜਿਹੜਾ ਪਾਰਲੀਮੈਂਟ ਰਾਜ ਸਭਾ ਦੇ ਵਿੱਚ ਤੁਸੀਂ ਔਨ ਰੈਕਰਡ ਪੰਜਾਬ ਦੇ ਲੋਕਾਂ ਨੇ ਕਿਉਂ ਡਿਸੀਜਨ ਲਿਆ ਹਿੰਦੁਸਤਾਨ ਦੇ ਵਿੱਚ ਨਾਲ ਰਲਣ ਦਾ ਤੇ ਉਸ ਦੇ ਬਦਲੇ ਦੇ ਵਿੱਚ ਪੰਜਾਬੀਆਂ ਨੂੰ ਕੀ ਮਿਲਿਆ, ਇਹਦੇ ਲਈ ਬਹੁਤ ਜਿਗਰਾ ਚਾਹੀਦਾ, ਜਿਹੜਾ ਤੁਸੀਂ ਔਨ ਰੈਕੋਰਡ ਉੱਥੇ ਸਾਰਾ ਕੁਝ ਇਹ ਕੀਤਾ।
Thank you ਜੀ ਗਰੇਵਾਲ ਸਾਹਿਬ, ਬਹੁਤ ਬਹੁਤ ਮਿਹਰਬਾਨੀ ਹੈ। ਦੇਖੋ, ਸਾਨੂੰ ਇੱਕ ਪਾਸੇ ਜਿੱਥੇ ਤਕਲੀਫ ਦੀ ਖਬਰਾਂ ਮਿਲਦੀਆਂ, ਦੁੱਖ ਦੀਆਂ ਮਿਲਦੀਆਂ, ਉੱਥੇ ਸਾਨੂੰ ਅੱਜ ਖੁਸ਼ੀ ਦਾ ਵੀ ਮੈਨੂੰ ਖਬਰ ਮਿਲੀ ਹੈ, if it is right. ਤੇ ਮੈਂ ਆਪਣੇ ਛੋਟੇ ਭਾਈ ਸਰ ਜਗਮੀਤ ਸਿੰਘ ਨੂੰ ਮੁਬਾਰਕ ਦੇਣਾ ਚਾਹਾਂਗਾ।
ਹੂੰ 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 ਹੂੰ
ਮੈਨੂੰ ਇਨਫੋਰਮੇਸ਼ਨ ਮਿਲੀ, I think so it is correct, ਕਿ he has been declared as the deputy chief minister, prime minister of Canada. ਇਹ ਸਹੀ ਹੈ ਜੀ ਖਬਰ?
ਅਜੇ ਹੁਣੇ ਵੀ ਸਵੇਰੇ ਸਵੇਰ ਤੱਕ ਤਾਂ ਨਹੀਂ ਇਹ ਸਹੀ ਸੀਗੀ, ਪਰ ਅੱਜ ਉਹਨਾਂ ਦੇ ਹੱਥ ਡੋਰੀ ਹੈ ਕਿ ਕੀ ਉਹ ਸਰਕਾਰ ਬਚਾਉਣਗੇ ਜਾਂ ਡੇਗਣਗੇ, ਉਹਨਾਂ ਦੇ ਹੱਥ ਇਹ ਡੋਰੀ ਹੈ।
ਪਤਾ ਨਹੀਂ ਆਪ ਖਬਰ। ਅੱਛਾ
ਪਰ ਮੈਂ ਦੋ ਘੰਟੇ ਤੋਂ ਲਗਾਤਾਰ ਆਪਣੇ ਪ੍ਰੋਗਰਾਮ ਤੇ ਬੈਠਾ ਤੇ ਮੈਂ ਚੈੱਕ ਨਹੀਂ ਕੀਤਾ ਕਿ ਮੈਨੂੰ ਤੋਂ
ਅੱਛਾ, ਚਲੋ ਜੇ ਜੇ ਗੱਲ ਗੱਲ ਸੱਚ ਹੋਏ ਤੇ ਚਲੋ, ਜੇ ਇੱਕ ਪਾਸੇ ਤੋਂ ਮਾਯੂਸੀ ਦੀਆਂ ਖਬਰਾਂ ਨੇ, ਕਿਸੇ ਪਾਸੇ ਚੰਗੀਆਂ ਖਬਰਾਂ ਵੀ ਨੇ।
ਹਾਂ ਹਾਂ
ਜੇ ਸੱਚ ਹੋਈ ਤੇ ਮੇਰੇ ਵੱਲੋਂ ਸਰੋਤਿਆਂ ਨੂੰ ਵੀ ਤੇ ਸਰ ਜਗਮੀਤ ਸਿੰਘ, ਜਿਨ੍ਹਾਂ ਨਾਲ ਮੇਰੀ ਵੈਸੇ ਤੇ ਮੁਲਾਕਾਤ ਕੋਈ ਨਹੀਂ ਹੈ, ਮੇਰੀ ਮੁਬਾਰਕਬਾਦ ਐਜ਼ ਅ ਪੰਜਾਬੀ ਬ੍ਰਦਰ ਜ਼ਰੂਰ ਉਹਨਾਂ ਤੱਕ ਪਹੁੰਚਾਇਓ।
ਜੀ
ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਇੱਕ ਪਾਸੇ ਮਾਯੂਸੀ ਦੀਆਂ ਖਬਰਾਂ, ਦੂਜੇ ਪਾਸੇ ਖੁਸ਼ੀ ਦੀਆਂ ਖਬਰਾਂ ਵੀ ਨੇ।
ਹਾਂ ਹਾਂ
ਜੇ ਸੱਚ ਬੜੀ ਮਾਨ।
ਸੋ ਜੇ ਉੱਥੇ ਪੰਜਾਬੀ ਖਤਮ ਹੋ ਰਹੀ ਹੈ ਤੇ ਸਾਡੇ ਇੱਥੇ ਪੰਜਾਬੀ ਪ੍ਰਫੁੱਲਤ ਹੋ ਰਹੀ ਹੈ। ਤੀਜਾ ਪੰਜਾਬ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਵਸਾ ਲਿਆ ਔਰ ਇਸ ਸਮੇਂ ਬਾਹਰਲੇ ਮੁਲਕਾਂ ਦਾ ਜਿਹੜਾ ਪੰਜਾਬ ਆ ਉਹ ਚੜ੍ਹਦੀ ਕਲਾ 'ਚ ਹੈ। ਔਰ ਬਾਕੀ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਮਾਂ ਕੱਢਿਆ ਔਰ ਸਾਡੇ ਨਾਲ ਇਹ ਸਾਰੀ ਗੱਲਬਾਤ ਸ਼ੇਅਰ ਕੀਤੀ ਹੈ।
Thank you Grewal Sahib, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।
Thank you ਜੀ,
ਹਾਂਜੀ, ਬਹੁਤ ਤੁਹਾਡੇ ਤੁਹਾਡੇ ਸਾਰੇ ਸਰੋਤਿਆਂ ਦੀ।
ਧੰਨਵਾਦ।
Thank you.
ਸੋ ਇਹ ਸਨ ਪ੍ਰਤਾਪ ਸਿੰਘ ਸਰਦਾਰ Partap Singh Bajwa ਜੀ, ਜਿਹੜੇ ਕਿ ਰਾਜ ਸਭਾ ਦੇ ਮੈਂਬਰ ਨੇ ਅਤੇ ਬੜਾ ਬੇਬਾਕ ਬੋਲੇ ਨੇ ਰਾਜ ਸਭਾ ਦੇ ਵਿੱਚ ਇਹ ਖੇਤੀਬਾੜੀ ਦੇ ਬਿੱਲਾਂ ਨੂੰ ਲੈ ਕੇ ਅਤੇ ਨਾਲ ਦੀ ਨਾਲ ਜੋ ਪੰਜਾਬੀ ਭਾਸ਼ਾ ਬਾਰੇ ਇਹਨਾਂ ਨੇ ਗੱਲ ਕੀਤੀ ਹੈ ਜੰਮੂ ਕਸ਼ਮੀਰ ਦੇ ਵਿੱਚ, ਉਹ ਵੀ ਬੇਬਾਕ ਹੋ ਕੇ ਕੀਤੀ ਹੈ।